ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੇ ਪਿੰਡ ਨਾ, ਨਾਲੇ ਤਾਂ ਮੇਰੇ ਕਕਾਰ ਲਾਹ ਕੇ ਲੈ ਗਏ ਬੰਦੇ, ਨਾਲੇ ਉਹਨਾਂ ਨੇ ਮੈਨੂੰ ਇੰਨਾ ਕੁ ਕੁੱਟਿਆ, ਕਿਉਂਕਿ ਕੰਧ ਸਾਂਝੀ ਦਾ ਚੱਕਰ ਸੀ। ਮੈਂ ਉਹਨਾਂ ਨਾਲ ਗੱਲ ਕਰਨ ਗਿਆ, ਉਹਨਾਂ ਨੇ ਮੇਰੇ ਆਹ ਦੇਖੋ ਕਿਵੇਂ ਮਾਰੀਆਂ, ਨਾਲੇ ਮੇਰੇ ਕਕਾਰ ਖੋਹ ਕੇ ਲੈ ਗਏ, ਮੇਰਾ ਸ੍ਰੀ ਸਾਹਿਬ ਲੈ ਗਏ ਖੋਹ ਕੇ। ਮੈਂ ਇਕੱਲਾ ਸੀ, ਕਿਸੇ ਨੇ ਮੇਰੀ ਉੱਥੇ ਮਦਦ ਨਹੀਂ ਕਰੀ। ਮੈਂ ਮਾਰਨ ਦੀ ਕੋਸ਼ਿਸ਼ ਕਰੀ ਉਹਨਾਂ ਦੇ, ਪਰ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ। ਆਹ ਦੇਖੋ ਮੇਰੇ ਹੱਥਾਂ 'ਚ ਖੂਨ ਕਿਵੇਂ, ਕੀ ਮੇਰਾ ਹਾਲ ਹੋ ਰਿਹਾ। ਬਈ ਜੇ ਤੁਸੀਂ ਹੁਣ ਵੀ ਸਾਥ ਨਾ ਦਿੱਤਾ ਨਾ, ਫਿਰ ਤਾਂ ਫਿੱਟੇ ਲਾਹਨਤ ਆ ਯਾਰ। ਬਾਬਾ ਜੀ, ਮੈਨੂੰ ਨਹੀਂ ਪਤਾ, ਮੈਨੂੰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ, ਮੇਰੇ ਸਿੱਖ ਜਥੇਬੰਦੀਆਂ ਤੱਕ ਪਹੁੰਚਾਓ। ਜਿਨ੍ਹਾਂ ਨੇ ਮੈਨੂੰ ਮਾਰਿਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਿਆ, ਮੈਂ ਉਹਨਾਂ ਨਾਲ ਸਿਰਫ ਗੱਲ ਕਰਨ ਗਿਆ ਸੀ। ਉਹਦੇ ਬਾਪ ਨੇ, ਮੁੰਡੇ ਦੇ ਨੇ ਨਾ ਮੇਰੇ ਥੱਪੜ ਮਾਰ ਕੇ ਮੈਨੂੰ ਬਾਹਰ ਕੱਢਣ ਲੱਗਿਆ। ਮੈਂ ਕਿਹਾ, ਯਾਰ ਮੇਰੀ ਗੱਲ ਤਾਂ ਸੁਣ ਲਓ। ਮੈਂ ਬਾਹਰ ਨਿਕਲਣ ਲੱਗਾ, ਉਹਨੇ ਮੈਨੂੰ ਧੱਕਾ ਮਾਰਿਆ, ਮੈਂ ਉਹਨੂੰ ਧੱਕਾ ਮਾਰਿਆ, ਉਹਦੇ ਮੁੰਡੇ ਨੇ ਆ ਕੇ ਮੇਰੇ ਫਿਰ ਬਹੁਤ ਮਾਰੀਆਂ। ਮੇਰੀ।